ਵੀਰ ਬਾਦ ਸਿੰਘ ਘਰੇ ਜਾਣਾ ਹੈ ਬਾਦ ਸਿੰਘ ਜਾਜ ਕੇ ਹਾਂਜੀ ਹਾਂਜੀ ਕੀ ਗੱਲ ਬਾਹਰ ਜਾਣਾ ਵਾ ਜਾਣਾ ਤੇ ਬਾਹਰ ਹੀ ਆ ਦੱਸੀ ਨਾ ਗਏ ਨੂੰ ਆ ਵੀਰ ਮੇਰਾ ਇਦਾਂ ਕਰ ਸਿੱਧੀ ਗਲੀ ਪੈ ਜਾ ਤੇ ਅੱਗੇ ਜਿਹੜਾ ਮੋੜ ਨਾ ਉੱਥੇ ਉਹਨਾਂ ਦਾ ਹੀ ਘਰ ਆ ਸਾਹਮਣਾਂ ਠੀਕ ਆ ਜੱਸਾਬ 50 ਸਾਲਾਂ ਨੇ ਮੇਰਾ 75ਵਾਂ ਘੇੜਾ ਵਾ ਨਾ ਤੁਸੀਂ ਮੇਰਾ ਕੰਮ ਕੀਤਾ ਤੇ ਨਾ ਮੇਰੇ ਪੈਸੇ ਮੁੜ ਲਿਆਏ 1000 ਰੁਪਏ ਕਿਨੂੰ ਮੁੜਨੇ ਜੇ ਕੰਮ ਲੇੜ ਪਛੇਦ ਹੋ ਜਾਂਦੇ ਹੁੰਦੇ ਆ ਗੱਲ ਉਹੋ ਜੀ ਨਹੀਂ ਕੋਈ ਹੈਗੀ ਭਰਾ ਮੇਰਿਆ ਅਸੀਂ ਕਿਹੜਾ ਪਿੰਡ ਛੱਡ ਚੱਲੇ ਆ ਇਹ ਥੋੜਾ ਲੇੜ ਆ 5 ਸਾਲ ਥੋੜੇ ਨਹੀਂ ਹੁੰਦੇ ਤੁਹਾਡੇ ਵਾਲਿਆਂ ਤੇ ਮੈਂ ਹੁਣ ਨੌਕਰੀ ਵਾਲੇ ਵੀ ਟਾਈਮ ਨੰਗਾ ਲਿਆ ਕੰਮ ਆਪਣੇ ਹੋਣ ਦੇ ਆ ਇਹੋ ਜੀ ਕੋਈ ਗੱਲ ਨਹੀਂ ਆ ਵੀ ਕੰਮ ਨਹੀਂ ਹੋਣ ਦੇ ਕੰਮ ਹੋਣ ਦੇ 5 ਸਾਲਾਂ ਚ ਮੇਰਾ ਕੰਮ ਨਹੀਂ ਸੌ ਰਿਹਾ ਤੇ ਕੰਮ ਕਿੱਥੇ ਹੋਣ ਦੇ ਯਾਰ ਜਿਹੜਾ ਤੁਹਾਡੇ ਵਾਲਾ ਗਰੁੱਪ ਹੀ ਨਾ ਉਹੋ ਹੀ ਥੋੜਾ ਜਿਹਾ ਬਸ ਅ ਮਿੰਨੋ ਤੁਸੀਂ ਮੇਰੇ ਪੈਸੇ ਮੋੜੋ ਮੈਂ ਪੈਸੇ ਲੈ ਕੇ ਜਾਣੇਗੇ ਉਹ ਭਰਾਵਾ ਇੱਥੇ ਬੈਠਿਆ ਹੋਣ ਕਿਤੇ ਮਸ਼ੀਨ ਥੋੜਾ ਵੀ ਮੈਂ ਛਾਪ ਲਿਓਣੇ ਅੰਦਰ ਜਾ ਕੇ ਕੋਈ ਨਹੀਂ ਸ਼ਾਮਾ ਨੂੰ ਆ ਜੀ ਅੱਜ ਦੇਣਾਗੇ ਤੈਨੂੰ ਪੈਸੇ ਫੋਨ ਲਾ ਹੀ ਲਵਾਂ ਇੱਕ ਵਾਰੀ ਕਿਤੇ ਗਲਤੀ ਨਾ ਵੜ ਜਾ ਹੈਲੋ ਯਾ ਫੋਨ ਆ ਗਿਆ ਫੋਨ ਸੁਣ ਲਈਏ ਹੈਲੋ ਹਾਂਜੀ ਹਾਂਜੀ ਅੱਛਾ ਜੀ ਬਾਹਰ ਜਾਣਾ ਕੋਈ ਨਹੀਂ ਆ ਜਾਓ ਘਰੇ ਹੀ ਆ ਮੈਂ ਲਵਾਦਨੇ ਵੀਜ਼ਾ ਦਾ ਡਾਡਾ ਆ ਜਾਓ ਚਲੋ ਫਿਰ ਮੈਂ ਆ ਗਿਆ ਆ ਗਿਆ ਆ ਗਿਆ ਕੋਈ ਤੈਨੂੰ ਕੰਮ ਕੋਮ ਹੈਗਾ ਕਿਸ ਨੂੰ ਮਿਲਣਾ ਮੁਲਣਾ ਤੇ ਮਿਲਿਆ ਮੜਿਆ ਜਾ ਕੇ ਮੈਂ ਦੱਸਿਆ ਮੈਂ ਜਾਣਾ ਨਹੀਂ ਕਿਤੇ ਮੈਂ ਇੱਥੇ ਰਹਿਣਾ ਵਾ ਮੈਨੂੰ ਕੋਈ ਕੰਮ ਉਹ ਤੇ ਜੇਰੀ ਕਰ ਗਿਆ ਨਿਆਣੇ ਵਾਲੀ ਹੈ ਪਰ ਬੋਲੀ ਨਾ ਮੇਰਾ ਭਰਾ ਫਿਰ ਕੁਝ ਵੀ ਵਿੱਚ ਠੀਕ ਹੈ ਨਾ ਬਾਦੂ ਘਾਟ ਕੋਈ ਗੱਲ ਨਾ ਹੋਵੇ ਬੰਦਾ ਪਹਿਲੀ ਹੀ ਆਉਣ ਡਿਆ ਮੈਨੂੰ ਪੈਸੇ ਦੇ ਦੇਣਾ ਨਾ ਉਹ ਤੇ ਇਹਨੂੰ ਤੇਰੇ ਪੈਸੇ ਦੇ ਦਾਂਗੇ ਕੋਈ ਗੱਲ ਨਹੀਂ ਬਸ ਠੀਕ ਹੈ ਫਿਰ ਮੈਂ ਕਾਹ ਤੋਂ ਬੋਲਣਾ ਬਸ ਹਾਂ ਦਿਹਾਰ ਲਾਉਣੀ ਮੇਰੀ ਜੇ ਕੋਈ ਗੱਲ ਆ ਬਲਤੇ ਹੋਈ ਠੀਕ ਹੈ ਕੋਈ ਗੱਲ ਠੀਕ ਹੈ ਕੋਈ ਗੱਲ ਨਹੀਂ ਉਹ ਪੁੱਤਰ ਆ ਜੇ ਪੁੱਤ ਬੈ ਇਥੇ ਗੱਲ ਸੁਣ ਬੰਦਾ ਘੌਂੜਿਆ ਤੇ ਮੜਿਆ ਵੇਖ ਬਾਹਰ ਕਿਤੇ ਆਉਣ ਉਂਡਿਆ ਨਾ ਲਾਗੇ ਕਹਿੰਦਾ ਹੈ ਆ ਗਿਆ ਮੈਂ ਠੀਕ ਆ ਨਵਾਂ ਬੰਦਾ ਉਹਨੂੰ ਥੋੜਾ ਆਪਣੀ ਚੜ੍ਹਾਵਦਾ ਆ ਕੇ ਦੱਸੀ ਗੱਲ ਥੋੜੀ ਜੀ ਠੀਕ ਆ ਠੀਕ ਆ ਜੀ ਜਾ ਮੇਰਾ ਪੁੱਤ ਸਾਸਤਰੀ ਗਾਲ ਜੀ ਭਾਜੀ ਸਾਸਤਰੀ ਗਾਲ ਜੀ ਬਾਸ ਸਿੰਘ ਜਾਜ ਭਾਜੀ ਹਾਂਜੀ ਹਾਂਜੀ ਆਪਾਂ ਹੀ ਆ ਜੀ ਤੁਸੀਂ ਤੇ ਓਏ ਹੋਏ ਇਹ ਭਾਜੀ ਹੁਣੀ ਕੌਣ ਹੈ ਫਰਿਆ ਤੁਹਾਡੇ ਤੈਨੂੰ ਫਰਾਂ ਦੀ ਹਵਾ ਪਈ ਓ ਨਹੀਂ ਨਹੀਂ ਆਪਣਾ ਭਰਾ ਆ ਕੋਈ ਗੱਲ ਨਹੀਂ ਬੜਾ ਨਾਂ ਸੁਣਿਆ ਭਾਜੀ ਤੁਹਾਡਾ ਬੜਾ ਨਾਂ ਸੁਣਿਆ ਜੀ ਮੈਂ ਜਿਹੜੇ ਬੰਦੇ ਕੋ ਕਹਣਾ ਨਾ ਮੈਂ ਬਾਹਰ ਜਾਣਾ ਵਾ ਮੈਨੂੰ ਉਹ ਬੰਦਾ ਕਹਿੰਦਾ ਰਾਹ ਹੈ ਕਿ ਜਹਾਜ਼ ਕੋ ਚਲ ਜਾ ਤੈਨੂੰ ਜਹਾਜ਼ ਨੇ ਜਾਜੇ ਚੜਾਉਣਾ ਹੈ ਤੇ ਚਲੋ ਮੈਨੂੰ ਚੜਾਓ ਜੇ ਨੂੰ ਮੋਰਾਂ ਦੇ ਕਿਹੜਾ ਲਾ ਵੀ ਜਾ ਲੱਗੂਗਾ ਤੇ ਚੜਾਵਾਂਗੇ ਹੌਸਲਾ ਰੱਖ ਮੇਰੇ ਵੀਰ ਭਾਜੀ ਇੱਕ ਗੱਲ ਪੁੱਛਾਂ ਗੁੱਸਾ ਦਾ ਨਾ ਕਰੋਗੇ ਹਾਂ ਹਾਂ ਪੁੱਛੋ ਪੁੱਛੋ ਕਿਉਂ ਨਹੀਂ ਭਾਜੀ ਤੁਸੀਂ ਸਮੁੰਦਰੀ ਜਹਾਜ਼ੇ ਕਿ ਭਾਈ ਜਾ ਇਹ ਪਤਾ ਲੱਗੂਗਾ ਤੈਨੂੰ ਜਦੋਂ ਚੱਕਰ ਆਏ ਜਾਣਾ ਕਿੱਥੇ ਆ ਮੈਨੂੰ ਇਹ ਦੱਸੋ ਜਾਣਾ ਗੜੀ ਕੰਟਰੀ ਆ ਦਮੀ ਜਿੱਥੇ ਮਰਜੀ ਕਲਾ ਦੋ ਕੈਨੇਡਾ ਅਮਰੀਕਾ ਇੰਗਲੈਂਡ ਇੰਗਲੈਂਡ ਕਲਾ ਦੋ ਜੱਲ ਦੇ ਵਾਲੇ ਬਾਗ ਦਾ ਬਦਲਾ ਲੈ ਕੇ ਆਉ ਨਾਲੇ ਓਏ ਉਹ ਤੇ ਸ਼ਹੀਦ ਉਦਮ ਸਿੰਘ ਹੋਣਾ ਲੈ ਲੈ ਨਹੀਂ ਨਹੀਂ ਮੈਂ ਜਰਾ ਹੋਰ ਤਰੀਕੇ ਨਾਲ ਬਦਲੇ ਲੈਣੀ ਤੂੰ ਕਿਹੜੇ ਤਰੀਕੇ ਨਾਲ ਲੈਣ ਚਾਹਨਾ ਮੈਂ ਰਿਸ਼ਤੇਦਾਰੀਆਂ ਕੱਢ ਕੇ ਬਦਲੇ ਲੈਣੇ ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਆ ਨਾ ਭਾਜੀ ਮੈਂ ਉਹ ਕੱਢਣੀ ਗੁਰੂ ਆਤ ਬਾਰਡਰ ਦੇ ਕਿਉਂ ਨਹੀਂ ਜਾਂਦਾ ਉੱਥੇ ਜਾ ਕੇ ਬਦਲੇ ਲੈ ਆਂ ਉਹ ਬਾਰਡਰ ਤੇ ਓਏ ਉਧਰ ਵੀ ਤਾਂ ਆਪਣੇ ਭਰਾ ਵਾ ਉੱਥੇ ਕਿੰਨਾ ਕੋ ਬਦਲਾ ਲੈਣੇ ਬਦਲੇ ਤਾਂ ਮੈਂ ਉਹਨਾਂ ਕੋ ਲੈਣੇ ਜਿਨ੍ਹਾਂ ਨੇ ਕੰਦਾ ਮਾਰੀਆਂ ਫਿਰ ਮੇਰਾ ਵੀ ਇੱਕ ਦੋ ਲੈ ਕੇ ਆਈ ਬਦਲਾ ਨਾ ਭਾਈ ਬਦਲਾ ਆਪੋ ਆਪਣਾ ਨਾਲੇ ਤੁਸੀਂ ਵੀ ਤਾਂ ਨਾਲ ਹੀ ਜਾਣਾ ਵਾ ਤੁਹਾਨੂੰ ਕਿਹੜਾ ਚੱਕਰ ਆਉਂਦੇ ਆ ਓ ਚਲੋ ਯਾਰ ਛੱਡੋ ਇਹਨਾਂ ਗੱਲਾਂ ਨੂੰ ਬਦਲੇ ਕੋਈ ਨਹੀਂ ਲੈ ਲਿਓ ਜਦੋਂ ਜਾਓਗੇ ਵੀਰ ਆਪਾਂ ਤਾਂ ਗੇਮ ਹੀ ਕਰਾਈਦੀ ਆ ਤੇ ਆਪਾਂ ਵੀ ਗੇਮਾਂ ਹੀ ਕੀਤੀਆਂ ਵਾ ਸਕੂਲੇ ਵੀ ਆਪਾਂ ਗੋਲਾ ਗਾਲਾ ਸੁੱਟਦਾ ਹੀ ਰਹਿਆ ਕੋਈ ਗੱਲ ਨਹੀਂ ਗੇਮ ਹੀ ਕਰ ਲਾਂਗੇ ਕਰਾਓ ਤੁਸੀਂ ਗੇਮ ਓਏ ਉਹ ਗੇਮ ਨਹੀਂ ਡੌਂਕੀ ਦਾ ਨਾਮ ਸੁਣਿਆ ਡੌਂਕੀ ਦਾ ਸੁਣਿਆ ਭਾਜੀ ਡੌਂਕੀ ਦਾ ਖਰੂ ਖਾਣ ਵਾਲੀ ਚਾਰੜੀ ਵੇਖੀ ਆ ਤੇ ਆ ਜਾ ਮਕਸੀਕੋ ਚੱਲੀਏ ਵੇਖੀਓ ਉਹੀ ਵੇਖੀ ਆ ਫੇਰੇ ਤੈਨੂੰ ਸਾਰਾ ਕੁਝ ਪਤਾ ਹੀ ਆ ਉਦਾਂ ਹੀ ਲੱਗਣੀ ਓ ਡੌਂਕੀ ਉਹ ਤੇ ਭਾਜੀ ਕੁੱਟਦੇ ਮਾਰਦੇ ਵੜਾਵਾ ਤੇ ਮੇਰੇ ਤੋਂ ਤਾਂ ਤੁਰਿਆ ਵੀ ਨਹੀਂ ਜਾਣਾ 6 ਬੈਂਡ ਲੈ ਲੈਗਾ ਬੈਂਡ ਬੈਂਡ ਜਿੰਨੇ ਕੋ ਇੱਕ ਤਾਂ ਹੈਗਾ ਮਾਸਟਰ ਪਿਆਰੇ ਲਾਲਕਾ ਓਏ ਓ ਬੈਂਡ ਨਹੀਂ ਭਰਾਵਾ ਉਹ ਬੈਂਡ ਨਹੀਂ ਫਿਰ ਫਬਜੀ ਬੈਂਡ ਕਾ ਲੈਨੇ ਉਹ 6 ਬੰਦੇ ਆ ਜਾਣਗੇ ਤਿਆਰ ਵਰ ਤਿਆਰ ਓਏ ਭਰਾਵਾ ਆਈ ਲੈਟਸ ਦੀ ਗੱਲ ਕਰਨ ਨਿਆ ਆਈਲੈਂਡ ਨੂੰ ਸਮਝਾ ਕੋਈ ਆਈਲੈਂਡਸ ਬਈ ਸੋਰ ਹੁੰਦੀ ਆ ਉਹ ਨਾ ਨਾ ਭਾਜੀ ਇਹ ਨਹੀਂ ਮੈਂ ਤੋਣੀ ਨਹੀਂ ਮੈਂ ਤਾਂ ਗਿਆ 12 ਮਾਸਟਰਾਂ ਨੂੰ ਦਾਣੇ ਦੁਨੇ ਦੇ ਕੇ ਕੀਤੀਆਂ ਤੇ ਫਿਰ ਭਰਾਵਾ ਇੱਕੋ ਲਾਜੀ ਆ ਡੌਂਕੀ ਆ ਫਿਰ ਡੌਂਕੀ ਲਾਉਣੀ ਪਣੀ ਆ ਡੌਂਕੀ ਭਾਜੀ ਉੱਚ ਤੇ ਫਿਲਮਾਂ ਜੀ ਚ ਕੁੜਦੇ ਮਾਰਦੇ ਵੜਾ ਤੇ ਮੇਰੇ ਤੋਂ ਤਰਿਆ ਤਰਿਆ ਨਹੀਂ ਜਾਣਾ ਮੇਰੇ ਤੇ ਅੱਗੇ ਨਤ ਚ ਰਹਿਣਾ ਓਏ ਤੁਰਨਾ ਤੁਰਨਾ ਨਹੀਂ ਕੋਖ ਵੀ ਪੈਂਦਾ ਤੁਰਨਾ ਜੇ ਪਿਆਹ ਵੀ ਨਾ ਤੇ ਤੁਹਾਨੂੰ 2 ਕਿਲੋਮੀਟਰ ਹੀ ਤੁਰਨਾ ਪੈਣਾ ਉਹਦੇ ਵਿੱਚ ਵੀ ਆਪਾਂ ਤੁਹਾਡਾ ਪ੍ਰਬੰਧ ਕਰ ਦੇਣਾ ਨਹੀਂ ਜਾਣਾ ਵਾ ਉਥੋਂ ਫਲਸਤੀਨ ਉਹਨਾਂ ਦੇ ਕੋਲ ਖੋਤੀਆਂ ਹੋਣੀਆਂ ਵਾ ਤੇ ਉਹਨਾਂ ਨੂੰ ਜਾ ਕੇ ਰੁਪਈਏ 100 ਦੇਣੇ ਵੀ ਭਾਜੀ ਆਹ ਲੋ ਖੋਤੀ ਕਿਰਾਏ ਦੇ ਦੇ ਦੋ ਭਾਜੀ ਹਾਂਜੀ ਉਹਨਾਂ ਦੇ ਫਿਰ ਪਹਾੜਾ ਪੂੜਾ ਸਿੱਖਣੀ ਪਊਗੀ ਉਹਨਾਂ ਨੂੰ ਕਿੱਦਾਂ ਕਹੂੰਗਾ ਖੋਤੀ ਦੇ ਦੋ ਓ ਇਦਾਂ ਹੀ ਕਹਿਣਾ ਬੋਲ ਕੇ ਆਹ ਲੋ 10 ਰੁਪਏ ਦੇ ਖੋਤੀ ਦੇ ਦੋ ਤੇ ਭਾਜੀ ਜੀ ਖੋਤੀਆਂ ਵੀ ਦੇ ਦੇਣਗੇ ਉਹ ਖੋਤੀ ਦੇ ਭਾਵੇਂ ਆਪਾਂ ਹੁਣੇ ਹੀ ਖੁਲਾੜ ਦੀਏ ਉਹਨਾਂ ਨੂੰ ਕਹਿ ਕੇ ਕਿ ਮੁਰਤੀ ਮੂੰਹ ਕਰਕੇ ਖੁਲਾੜ ਦਿਓ ਪਰੇ ਨੂੰ ਇੰਗਲੈਂਡ ਵਾਲ ਨੂੰ ਤੁਸੀਂ ਪੈਸੇ ਕੱਢੋ ਬਾਕੀ ਟੈਨਸ਼ਨ ਛੱਡੋ ਠੀਕ ਜੀ ਹਾਂ ਤੇ ਕਾਗਜ਼ ਪੱਤਰ ਆਪਣੇ ਲੈ ਗਏ ਆਏ ਹਾਂਜੀ ਹਾਂਜੀ ਲਿਆਂਦੇ ਆ ਜੀ ਲਿਓ ਕਾਗਜ਼ ਪੱਤਰ ਵੇਖੀਏ ਫਿਰ ਕੀ ਆ ਤੁਹਾਡੇ ਹਾਂਜੀ ਲਓ ਜੀ ਥੋੜੋ ਕਾਪੀਆਂ ਲਿਆਂਦੀਆਂ ਥੋੜੋ ਕਾਪੀਆਂ ਦੇ ਧਿਆਨ ਨਾ ਮੈਂ ਨਾ ਮੜੇ ਇਹਦੇ ਪੇਪਰ ਸਕੈਨ ਕਰਾ ਕੇ ਨਾ ਉੱਥੇ ਦਿੱਲੀ ਭੇਜਦਾ ਵਾਂ ਤੇ ਪਤਾ ਕਰਦੇ ਆ ਵੀ ਕੀ ਆਪਣਾ ਮਾਹੌਲ ਚੱਲ ਕੀ ਬੰਦਾ ਗਿਆ। ਭਾਜੀ ਮੈਨੂੰ ਛੇਤੀ ਛੇਤੀ ਇੱਥੋਂ ਕੱਢ ਦਿਓ ਮੇਰੇ ਨਾਲ ਕੁਟੰਜੀ ਮਹਿਸੂਸ ਹੁੰਦੀ ਐ ਇੱਥੇ ਮੈਂ ਨਹੀਂ ਰਹਿਣਾ ਰੋਣਾ। ਕੋਈ ਨਹੀਂ ਤੈਨੂੰ ਕੱਢ ਦਿੰਨੇ ਆ। ਕਿੱਧਰ ਨੂੰ? ਕੋਈ ਨਹੀਂ ਬਾਹਰ ਨੂੰ ਕੱਢ ਦਿੰਨੇ ਆ। ਬਾਹਰ ਨਾ ਬਾਹਰ ਨੂੰ ਕੱਢ ਦ। ਮੈਂ ਆਜੇ ਕਰਾ ਕੇ ਤੇ ਤੁਸੀਂ 2 ਮਿੰਟ ਬਹੋ ਇੱਥੇ ਠੀਕ ਹੈ ਲੱਕੀ ਭਾ ਭਾਈ ਆਪਣਾ ਕਿਹੜਾ ਏਰੀਆ ਆਪਣਾ ਇਹੋ ਹੀ ਮਾਝਾ ਮਾਝਾ ਕਿਹੜਾ ਜ਼ਿਲ੍ਹਾ ਤਰਨਤਾਰਨ ਸੁੱਟੋ ਹੱਥ ਮੇਰਾ ਵੀ ਤਰਨਤਾਰਨ ਅੱਛਾ ਤੂੰ ਹੀ ਮਾਝੇ ਦਾ ਹੀ ਆ ਕੇ ਨਹੀਂ ਲਿਮਕੇ ਦਾ ਭਾਈ ਮਜ਼ਾਕ ਕਰਦਾ ਗਸਾਣਾ ਕਰੇ ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਜੇ ਬੰਦਾ ਆਵਣਾ ਸਿਆਣਾ ਹੋਵੇ ਨਾ ਕਿ ਸਿਆਣੇ ਦੀ ਸਲਾਹ ਲੈ ਲੈਣੀ ਚਾਹੀਦੀ ਉਹ ਭਾਜੀ ਸਿਆਣੇ ਦੀ ਉਹ ਲੱਭਿਆ ਮੈਂ ਇੱਕ ਸਿਆਣਾ ਮੈਨੂੰ ਕਹਿੰਦਾ ਤੂੰ ਸਾਰੀ ਉਮਰ ੱੱਕੇ ਖਾਣੇ ਆ ਤੇ ਆਪਾਂ ਸਿਆਣਾ ਹੀ ਛੱਡਦਾ ਵੈਸੇ ਜੇ ਕੋਈ ਸਿਆਣਾ ਹੈਗਾ ਤੇ ਤੁਸੀਂ ਦੱਸ ਦੋ ਉਹ ਸਿਆਣਾ ਉਹ ਹੀ ਦਾ ਜਿਹੜਾ ਸਿਆਣੀ ਗੱਲ ਕਰੇ ਯਾਰ ਗੱਲ ਸੁਣ ਹਾਂ ਤੇਨੂੰ ਗੜੀ ਹੋਈ ਆ ਤੂੰ ਬਾਹਰ ਜਾ ਕੀ ਕਰਨਾ ਇੱਥੇ ਕੋਈ ਨੌਕਰੀ-ਨੌਕਰੀ ਲੱਭਾਂ, ਘੱਟਾ-ਕੱਟਾ ਦੁਹਾਗਾ। ਮੌਜਾਂ ਮਾਣ ਇੱਥੇ ਬਾਹਰ ਦਾ ਕੀ ਹੈ, ਬਾਹਰ ਕੋਹ ਨਹੀਂ ਆਗਾ। ਉਹ ਜਾਓ ਭਾਜੀ, ਇੱਥੇ ਮੈਂ 35 ਫਾਰਮ ਭਰਤੇ ਆ। ਹਰ ਫਾਰਮ ਤੇ ਸਰਕਾਰੀ ਫੀਸਾਂ, ਸਰਕਾਰੀ ਫੀਸਾਂ ਦੇ ਦੇ ਮੈਂ ਨੰਗ ਹੋ ਗਿਆ ਵਾਂ। ਨੌਕਰੀ ਕਿਹਨੂੰ ਦੇ ਨਹੀਂ ਦੇ ਤੇ ਫੇਰ ਮੈਂ ਹੁਣ ਸੋਚਿਆ ਕਿ ਮਣਾ ਆ ਘਰ ਕੇ ਤੇਰੇ ਕੋਲ ਤੇ ਬਾਹਰ ਹੀ ਵੱਜਦਾ ਈ ਤੇ ਬਾਹਰ ਨਿਕਲ ਜਾਣ। ਬਾਹਰ ਕਿਹੜਾ ਸੌਖਾ ਵਾ? ਇੱਥੇ ਕੋਈ ਕੰਮ-ਕੁਮ ਕਰ ਲਾ। ਕੰਮ-ਕੁਮ ਦੀ ਨਾ ਭਾਜੀ ਗੱਲ ਕਰੋ। ਕੰਮ ਮੈਂ ਸਾਰੇ ਸਿੱਖੇ ਆ ਪਰ ਇੱਧਰ ਕੋਈ ਮੁੱਲ ਨਹੀਂ ਦੇ ਕੰਮ-ਕੁਮ ਦਾ। ਕਿਹੜਾ ਆਉਂਦੇ ਆ ਪਾਰਾ ਪਾ ਇੱਥੇ ਕਰਨਾ ਕੋਈ ਨਹੀਂ ਉਧਰ ਦਾ ਕੰਮ ਦੱਸੋ ਉਧਰ ਕਿਹੜੇ ਚੱਲਦੇ ਆ ਉਧਰ ਦੇ ਪੁੱਤ ਧੱਕੇ ਹੀ ਚੱਲਦੇ ਆ ਕਿਉਂ ਡਾਲਰ ਬੰਦ ਹੋ ਗਿਆ ਉਹ ਡਾਲਰ ਕਮਾਉਣੇ ਕਿਹੜੇ ਸੌਖੇ ਆ ਉਹ ਸੌਖੇ ਹੀ ਆ ਇੰਨੇ ਡਾਲਰ ਕਮਾਉਣੇ ਔਖੇ ਹੋਣਾ ਤੇ ਇਧਰੋਂ ਜਾਂਦੇ ਬੜੀਆਂ-ਬੜੀਆਂ ਗੱਡੀਆਂ ਨਾਲ ਫੋੜਵਾਣਾ ਪਾਉਣ ਤੇ ਐੜੇ-ਐੜੇ ਤਕੜੇ ਇਧਰ ਮੈਨਾਂ ਛੱਤਣਾ। ਉਹ ਐਨਾ ਗੱਲਾਂ ਨੇ ਤੇ ਮਾਰਿਆ ਸਾਰੇ ਪੰਜਾਬ ਨੂੰ। ਤੂੰ ਇੱਥੇ ਲੱਸੀ ਲੈਣ ਨਹੀਂ ਆਇਆ, ਤੂੰ ਵੀ ਬਾਹਰ ਜਾਣ ਲਈ ਆਇਆ ਮੈਂ। ਤੈਨੂੰ ਕੀ ਪਤਾ ਮੈਂ ਕਿਹੜੇ ਕੰਮ ਆਇਆ। ਮੈਂ ਤੇ ਤੈਨੂੰ ਆਪਣਾ ਛੋਟਾ ਭਰਾ ਸਮਝ ਕੇ ਸਮਝਾਉਣ ਡਿਆ ਹਾਂ। ਉਹ ਨਾ ਨਾ ਵੀਰ ਤੂੰ ਮੈਨੂੰ ਨਾ ਸਮਝਾ। ਮੇਰੇ ਤੇ ਕੰਮ ਅੱਗੇ ਬੰਦੇ-ਬੰਦੇ ਰਹਿ ਜਾਂਦੇ ਆ। ਤੂੰ ਵਿੱਚ ਹੋਰ ਨੰਨਾ ਧਰਨ ਡਿਆ। ਉਨਾ ਤੇ ਤਾਂ ਸਮਝਾਉਣ ਡਿਆ ਮੈਂ ਕਿ ਚੱਲ ਤੂੰ ਆਪਣੇ ਜ਼ਿਲ੍ਹੇ ਦਾ ਵਾ। ਉਹ ਜਾਓ ਭਾਜੀ ਮੈਂ ਮਾਰਿਆ ਹੈ ਮੈਨੂੰ ਨਾ ਏਡੇ ਸਮਝਾਓ ਜੇ ਬਾਹਰ ਜਾਣਾ ਵਾ ਤਾਂ ਫੇਰ ਆਪਣੀ ਯਾਰੀ ਆ ਕੀ ਗੱਲਾਂ ਚੱਲਣ ਡੀਆਂ ਵਾ ਬੈਠਾ ਬੈਠਾ ਪਾਜੀ ਬੈਠੋ ਬੈਠੋ ਗੱਲਾਂ ਗੱਲਾਂ ਕੀ ਚੱਲਣ ਡੀਆਂ ਵਾ ਪਾਜੀ ਹਣੀ ਸਮਝਾਉਣ ਡੇ ਹੈ ਮੈਨੂੰ ਕੀ ਸਮਝਾਉਂਦੇ ਮੈਨੂੰ ਕਹਿੰਦੇ ਬਾਹਰ ਜਾ ਕੇ ਕਰਨਾ ਇੱਥੇ ਕੰਮ ਕੂਕਾਰ ਕੋਈ ਇਹ ਹੈ ਫੇਰ ਇਹ ਬੰਦਾ ਸਿਆਣਾ ਵਾ ਜਿਹੜਾ ਤੈਨੂੰ ਸਮਝਾਉਣ ਡਿਆ ਵਾ ਮੈਨੂੰ ਇਹ ਗੱਲ ਦੱਸ ਤੂੰ ਕਿ ਪੈਸੇ ਮਰਦੇ ਵੇਖੇ ਕਿਸ ਦੇ ਉਹ ਕਿੱਦਾਂ ਮਰਦੇ ਆ ਜਦੋਂ ਗੱਲਾਂ ਕੱਚੀਆਂ ਕਰੀਏ ਨਾ ਤੇ ਫੇਰ ਪੈਸੇ ਮਰ ਜਾਂਦੇ ਹੁੰਦੇ ਨਹੀਂ ਨਹੀਂ ਭਾਜੀ ਗੱਲਾਂ ਪੱਕੀਆਂ ਕਰਨੀਆਂ ਚਾਹੀਦੀਆਂ ਕੱਚੀਆਂ ਕਿਉਂ ਕਰਨੀਆਂ ਤੂੰ ਤੁਹਾਡੀ ਗੱਲ ਪੱਕੀ ਹੈ ਕਿ ਕੱਚੀ ਹੈ ਆਪਣੀ ਪੱਕੀ ਹੈ ਤਨ ਕੀ ਤੁਹਾਡੀ ਮੇਰੀ ਭਰੀ ਪੱਕੀ ਹੈ ਗੱਲ ਮੈਨੂੰ ਭਾਵੇਂ ਇਹਦੇ ਮਗਰੀ ਤੋੜ ਦੋਗੇ ਬਸ ਫੇਰ ਠੀਕ ਆ ਫੇਰ ਨਹੀਂ ਕੱਚੀਆਂ ਗੱਲਾਂ ਜਦੋਂ ਕਰੀਏ ਨਾ ਹਾਂਜੀ ਫੇਰ ਪੈਸੇ ਡੁੱਬ ਜਾਂਦੇ ਮੈਨੂੰ ਭਾਜੀ ਆਪਾਂ ਕੱਚੀਆਂ ਗੱਲਾਂ ਕਿਉਂ ਕਰਦੀਆਂ ਵਾਂ ਸਹੀ ਟਿਕਾਣੇ ਤੇ ਆ ਗਿਆ ਤੁਹਾਡੇ ਕੋਲ ਸਹੀ ਹੈ ਕੋਈ ਨਹੀਂ ਲੈ ਆ ਵੀ ਪੇਪਰ ਤੇ ਤੇਰੇ ਚਾਹ ਕੇ ਕਰ ਲਿਆ ਪੇਪਰ ਤੇਰੇ ਸਹੀ ਆ ਤਨ ਗੁਰਨਾਨਕ ਪਾਸ਼ਾ ਤੇ ਹੁਣ ਜਵਾਨਾ ਇਦਾਂ ਆ ਹਾਏ ਹਾਂਜੀ ਵੀ ਪੈਸਾ ਪੋਹਾਂ ਦੀ ਗੱਲ ਕਰ ਲਈਏ ਆਪਾਂ ਨਹੀਂ ਨਹੀਂ ਕਰੋ ਕਰੋ ਦੱਸੋ ਕਿੰਨੇ ਕ ਲੱਗ ਜਾਣਗੇ ਇਹ ਪੈਸੇ ਤੇਰਾ ਖਰਚਾ ਆ ਰਹਿਣਾ ਮੈਂ ਗੱਲ ਕੀਤੀ ਆ ਵੀ 22 ਲੱਖ ਰੁਪਈਆ ਖਰਚਾ ਬਣਾਉਣਾ 22 ਲੱਖ ਭਾਜੀ ਤੁਸੀਂ ਤਾਂ ਮੈਨੂੰ ਸੁੱਕਿਆ ਮਾਰ ਦੇਣ ਦੇ ਜਿਆਦੇ ਆ ਥੋੜੇ ਬਤਾ ਕੋਈ ਘੱਟਵਾਦ ਨਹੀਂ ਕਰ ਸਕਦੇ ਤੁਸੀਂ ਚੜ ਕੇ ਜਾਣਾ ਵਾ ਨਾ ਆ ਜਾਣਾ ਤੇ ਚੜ ਕੇ ਹੀ ਆ ਤੇ ਫੇ ਇੰਨੇ ਲੱਗਣੇ ਆ ਭਾਜੀ ਕੋਈ ਇਹੋ ਜਿਹਾ ਦੇਸ਼ ਨਹੀਂ ਹੈਗਾ ਜਿੱਥੇ ਮੈਂ ਚਲ ਵੀ ਜਾਵਾਂ ਤੇ ਪਈਆ ਵੀ ਕੋਈ ਨਾ ਲੱਗੇ ਬਿਲਕੁਲ ਹੈਗਾ ਵਾ ਕਿਹੜਾ ਸਮਸ਼ਾਨਿਸਤਾਨ ਆ ਸਮਸ਼ਾਨਿਸਤਾਨ ਇਹ ਕਹੋ ਜਿਹਾ ਕੁੱਤਾ ਆ ਨਾਮ ਇਹ ਤਾਂ ਕਦੀ ਮੈਂ ਸੁਣਿਆ ਹੀ ਨਹੀਂ ਹੁਣ ਸੁਣ ਲਿਆ ਨਾ ਸੁਣ ਤੇ ਲਿਆ ਵਾ ਪਰ ਮੈਨੂੰ ਵਧੀਆ ਨਹੀਂ ਜੇ ਲੱਗਾ ਮੇਰੇ ਤੋਂ ਪੈਸੇ ਭਾਵੇਂ ਲਿੱਲੋ ਤੇ ਭਰ ਮੈਨੂੰ ਜਹਾਨਿਸਤਾਨ ਤੇ ਹੀ ਕੋਈ ਨਹੀਂ ਫਿਰ ਜਖਾਨਸਤਾਨ ਦੇ ਰਹਿਣਾ ਤੇ ਫਿਰ 22 ਲੱਖ ਹੀ ਲੱਗਣਾ ਠੀਕ ਆ ਭਾਜੀ 22 ਲੱਖ ਹੀ ਦੇ ਦਾਂਗੇ ਪਰ ਲਾਂਗੇ ਕੋੜਾ ਘਟ ਪਰ ਮੈਂ ਤੁਰਨਾ ਨਹੀਂ ਜੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ ਮੇਰੇ ਰਾਟ ਪਈ ਮੈਂ ਤਾਂ ਤੁਰਿਆ ਨਹੀਂ ਜਾਂਦਾ ਉਹ ਤੁਰਨ ਵਾਲਾ ਕੰਮ ਨਹੀਂ ਆ ਤੂੰ ਐ ਫੁੱਲਾਂ ਵਾਂਗੂ ਜਾਊਗਾ ਬਾਹਰ ਐ ਮੈਨੂੰ ਜੱਜ ਮਲਾਈ ਵਾਂਗੂ ਕਰਦੇ ਐ ਕਰ ਤੈਨਸ਼ਨ ਨਾ ਲੈ ਕੋਈ ਵੀ ਤੂੰ ਜਹਾਜ਼ ਕੋ ਆ ਗਿਆ ਹਾਂ ਫੇਰ ਨਾ ਕਰ ਕੋਈ ਨਹੀਂ ਠੀਕ ਆ ਜੀ ਕਵੇਂ ਤੇ ਹੁਣੇ ਪਹਚਾ ਦਈਏ ਮੈਂ ਮਿਲਿਆਣੀ ਕਰਦਿਆਂ ਨੂੰ ਵਾਲੇ ਜਹਾਜ਼ ਜੇ ਲੱਗਾ ਵੀ ਉਧਰ ਜਾਣਾ ਭਾਜੀ ਬਾਹਰੋਂ ਫੋਨ ਆਇਆ ਜੇ ਕੀ ਗੱਲ ਹੋ ਗਈ ਆ ਜਿਹੜੀ ਆਪਣੀ 20 ਬੰਦੇ ਵਾਲੀ ਗੇਮ ਉਹ ਖਰਾਬ ਹੋ ਗਈ ਜੇ ਕੀ ਹੋ ਗਿਆ ਉਹ ਗੋਰਿਆਂ ਨੇ ਹਮਲਾ ਕਰਤਾ ਵਾ ਏਸ਼ੀਅਨ ਤੇ ਕਿਉਂ ਕਹਿੰਦੇ ਅਸੀਂ ਨਹੀਂ ਆਪਣੇ ਮੁਲਕ 'ਚ ਹੋਰ ਬੰਦਾ ਰਹਿਣ ਦੇਣਾ ਉਹ ਕਿਉਂ ਉਹ ਭਾਈ ਨਸਲੀ ਦੰਗੇ ਓਏ ਉਹ ਕੋਈ ਨਹੀਂ ਆ ਓ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਆਪਾਂ ਕੋਈ ਨਹੀਂ ਹਾਂ ਹਾਂ ਭਾਈ ਕੀ ਗੱਲ ਹੋ ਗਈ ਆ ਉਹ ਕੋਖ ਨਹੀਂ ਹੋਇਆ ਹੌਸਲਾ ਕਰ ਕੋਈ ਨਹੀਂ ਹੋਇਆ ਨਹੀਂ ਨਹੀਂ ਆ ਮਰਨ ਮਰਾਉਂਦਿਆਂ ਵੀਰ ਹੁਣੇ ਗੱਲਾਂ ਕਰਕੇ ਗਿਆ ਵਾ ਇੱਥੇ ਆਪਾਂ ਨਹੀਂ ਜਿੱਦਾਂ ਭਈਆਂ ਦੇ ਨਾਲ ਮੜਾ ਮੋਟਾ ਹੋ ਜਾਂਦਾ ਵਾ ਐਦਾਂ ਮੜਾ ਮੋਟਾ ਲੜਾਈ ਝਗੜੇ ਹੋ ਜਾਂਦੇ ਆ ਜਿਹਨੋਂ ਕਿਤੇ ਜਾਈਏ ਹੋਰ ਥਾਂ ਦੇ ਕੋਈ ਨਹੀਂ ਟੈਨਸ਼ਨ ਨਾ ਲੈ ਤੋ ਕਿਉਂ ਇਹੋ ਸਮਝਾਉਂਦੇ ਆਂ ਤੈਨੂੰ ਉਦੋਂ ਦਾ ਜਿੱਥੇ ਬੰਦਾ ਜੰਮਿਆ ਹੁੰਦਾ ਨਾ ਉੱਥੇ ਉਹਦੀ ਟੌਰ ਹੁੰਦੀ ਆ ਉੱਥੇ ਹੀ ਉਹ ਰਾਜਾ ਹੁੰਦਾ ਉੱਥੇ ਭਾ ਗੋਰੇ ਜੰਮੇ ਆ ਉੱਥੇ ਗੋਰਿਆਂ ਨੇ ਰਾਜ ਕਰਨਾ ਵਾ ਅਗਲੇ ਰਹਿਣ ਦਿੰਦੇ ਆ ਯਾਰ ਮੁਲਕੀ ਨੇ ਉੱਥੇ ਅਗਲੇ ਦਾ ਟਾਅਰ ਆ ਪਾ ਅਗਲੇ ਦਾ ਦੇਸ਼ ਆ ਉਹ ਨਾਨਾ ਪਾਜੀ ਮੈਂ ਨਹੀਂ ਜਿ ਲਵਾਉਣਾ ਉਹ ਮੈਂ ਸਹੀ ਗੱਲ ਤੇ ਸੁਣ ਗੱਲ ਕੀ ਹੋਈ ਆ ਗੱਲ ਕੀ ਹੋਣੀ ਆ ਰੰਗ ਰੂਪ ਜਾਤ ਪਾਤ ਨਸਲਾਂ ਫਸਲਾਂ ਓਏ ਉਹ ਵੀ ਮੰਨਦੇ ਆ ਮੈਂ ਤਾਂ ਸੁਣਿਆ ਗੋਰੇ ਚੀਜ਼ਾਂ ਮੰਨਦੇ ਨਹੀਂ ਆ ਉਹ ਜੇ ਆਹ ਕੁਝ ਉੱਥੇ ਚੱਲਣ ਡਿਆ ਮੈਂ ਉੱਥੇ ਛਕੂ ਲੈ ਜਾਣਾ ਮੈਨੂੰ ਤਾਂ ਮੇਰਾ ਪੰਜਾਬ ਹੀ ਠੀਕ ਆ ਪਾਜੀ ਉਹ ਭਰਾਵਾ ਕੋਈ ਇਦਾਂ ਦੀ ਗੱਲ ਨਹੀਂ ਤੂੰ ਜ਼ਿਆਦਾ ਡਰੀ ਗਿਆ ਲੱਗਦਾ ਹੈ ਗੱਲੋਂ ਉਹ ਡਰਨ ਡਰਨ ਦੀ ਨਹੀਂ ਗੱਲ ਪਾਜੀ ਪਾਜੀ ਮੈਨੂੰ 2 ਲੱਖ ਵੀ ਮੰਜੂਰੀ ਤੁਹਾਡਾ ਤੁਰਨਾ ਵੀ ਮੰਜੂਰੀ ਹੀ ਡੌਂਕੀਆਂ ਵੀ ਮੰਜੂ ਕੈਂਟ ਚੁੱਕਦਾ ਮੈਂ ਨਹੀਂ ਜਾਣਾ ਬਾਹਰ ਬੂਰ ਮੈਨੂੰ ਪੰਜਾਬ ਹੀ ਭਾਜੀ ਠੀਕ ਆ ਆਈ ਲਵ ਪੰਜਾਬ ਕੋਈ ਨਹੀਂ ਪੇਮੈਂਟ ਥੋੜੀ ਬਹੁਤੀ ਦੇ ਜੇ ਤੇਰਾ ਕੰਮ ਕਰ ਦੇਣਾ ਆਪਾਂ ਛੇਤੀ ਤੂੰ ਟੈਨਸ਼ਨ ਨਾ ਲੈ ਉਹ ਕਿਹੜੀ ਪੇਮੈਂਟ ਆ ਚੁੱਕੋ 100 ਰੁਪਏ ਖੋਤਿਆਂ ਦੇ ਉਹ ਬਾਹਰ ਭਾਵੇਂ ਆਪਾਂ ਜਾਈਏ ਭਾਵੇਂ ਨਾ ਜਾਈਏ ਭਰ ਕੇ ਬੇਜਮਾਨ ਦਾ ਅੱਕ ਨਹੀਂ ਰੱਖਣਾ ਪਰ ਆ ਤੇ 20 ਆ ਬਾਕੀ ਦਾ ਤੇਰੇ ਵਾਲੇ ਖੋਤੇ ਦੇ